ਮੈਂ ਬਹੁਤ ਕੋਸ਼ਿਸ਼ ਕੀਤੀ, ਪਤਾ ਨਹੀਂ ਕੋਈ ਦੇਖਿਆ ਨਹੀਂ ਕੋਈ ਗੱਲ।
ਫਿਰ ਨਹੀਂ ਹੋਣਾ ਜੀ। ਹਾਂਜੀ, ਜ਼ਰੂਰ ਜੀ, ਜ਼ਰੂਰ, welcome ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਕੀ ਹਾਲ ਜੀ? ਠੀਕ ਠਾਕ ਹੋ?
ਕਿੱਥੇ ਉਹ ਆਪਣਾ ਸ਼ਾਮ ਆਓ ਜਾਂ ਸਾਹਿਬ ਮੋਰੇ ਆਓ।
ਇੱਥੇ ਮਹੱਲੇ ਦੇ ਬਜ਼ੁਰਗ ਹੈ ਇੱਥੇ।
ਆ ਖੜੇ ਆ।
ਆਓ ਅੱਗੇ ਜੀ,
ਅੱਗੇ ਆ ਜਾਓ, ਅੱਗੇ ਆ ਜਾਓ।
ਆ ਬਜ਼ੁਰਗਾਂ ਨੂੰ ਬੁਲਾਓ।
ਆ ਗਏ। ਸੋਨੂ ਕਿੱਥੇ ਆ? ਵੇ ਉਹਨੂੰ ਗਾਣ ਨੂੰ।
ਆ ਚਲੋ ਜੀ, ਚਲੋ।
ਕੋਈ ਨਹੀਂ, ਮੈਂ ਕੋਈ ਨਹੀਂ, ਆਪੇ ਕਿਤੇ ਨਾ ਕਿਤੇ ਖੜ ਜਾਣਾ। ਚਲੋ ਕਰੋ ਜੀ, ਕੱਲਾ ਕੱਲਾ ਜਣਾ ਇੱਕ ਰੱਖ ਕੇ ਪਹਿਲਾਂ ਫੋਟੋ ਖਿੱਚ ਲਓ ਇਦਾਂ ਇਹਨਾਂ ਦੀ।
ਦੇਖਿਓ ਜੀ, ਥੋੜਾ ਜਿਹਾ ਪਿਛਾਂਹ ਨੂੰ ਹੋ ਜਾਓ ਜੀ, ਥੋੜਾ ਜਿਹਾ ਜਗ੍ਹਾ ਦੇ ਦਿਓ।
ਥੱਲੇ ਬਹਿ ਜਾ ਤੂੰ। ਮੈਂ ਸਾਹਮਣੇ ਦੇਖੀ। ਬੋਲੇ ਸੋ ਨਿਹਾਲ। ਵਾਲਮੀਕ ਭਗਵਾਨ ਕੀ
ਲਾਲੀ ਚੱਲ ਰਹੀ। ਤੁਸੀਂ ਰੱਖ ਲਈ ਕੋਕੀ? ਆ ਜਾ, ਆ ਜਾ। ਤੁਸੀਂ ਵੀ ਆਓ ਬਜ਼ੁਰਗੋ, ਆਓ ਬਲਦੇਵ ਜੀ, ਆਓ ਆਓ।
ਬੜੋ ਜੁੜੋ।
ਕੌਂਸਲਰ ਸਾਹਿਬ, ਚਲੋ ਜੀ। ਦਿਓ ਇੱਕ।
ਠੀਕ ਹੈ।
ਆਓ ਜੀ, ਉਹ ਕੌਂਸਲਰ ਵੀ ਤੁਸੀਂ ਬਣੇ ਰਹੇ ਆ ਇੰਨੇ ਚਿਰ ਦੇ, ਹੁਣ ਉਹਨੂੰ ਗੱਲ ਕਰ। ਆਓ ਜੀ ਪ੍ਰਧਾਨ ਜੀ, ਚਲੋ। ਫੋਟੋ ਕਰ ਲਓ। ਚਲੋ ਜੀ, ਲਓ, ਹੁਣ ਮੈਨੂੰ ਦੇ ਦਿਓ ਇੱਕ। ਫਿਰ ਇਦਾਂ ਨਾ ਹੋਵੇ ਐਵੇਂ ਆਪਾਂ ਸਹੀ ਥਾਂ ਤੇ ਨਾ ਲੱਗੇ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਲਾਓ ਸੀ ਮੜੀ ਬਸ। ਦੇਖੋ ਮੜੇ ਤਾਂ ਨੂੰ ਦੇਖ।
ਹਾਂਜੀ।
ਮੈਡਮ, ਤਾਂ ਨੂੰ ਦੇਖੋ ਮੜੇ।
ਚਲੋ ਜੀ।
ਓਕੇ ਜੀ।
ਹੁਣ ਤੁਹਾਨੂੰ ਬੇਨਤੀ ਇਹ ਹੈ ਮੀਡੀਆ ਨੂੰ ਵੀ ਇਹਨੂੰ ਨਾ ਪ੍ਰੋਪਰ ਸਾਰਿਆਂ ਇਹਨਾਂ ਨੂੰ ਕਵਰ ਪ੍ਰੋਪਰ ਕਰੋ। ਚਲੋ ਜੀ।
ਇਦਾਂ ਹੀ ਗਰੁੱਪ ਬਣਾ ਲਓ, ਇਦਾਂ ਹੀ ਤੁਸੀਂ ਖੜੇ ਹੋ ਜਾਓ ਬਸ।
ਪਿੱਛੇ ਹੋ ਜਾਓ ਥੋੜਾ ਜਿਹਾ।
ਆ ਗਰੁੱਪ ਤਾਂ ਨਹੀਂ ਆਊਗਾ ਯਾਰ, ਆਪ ਤਾਂ ਪਿੱਛੇ
ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ।
ਰਾਜਾ ਕਿੱਥੇ ਆ?
ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਅੰਕਲ ਕਿਹੜਾ ਇੱਥੇ? ਇੱਕ ਮਿੰਟ ਇੱਧਰ ਦੇਖਿਓ।
ਸਾਹਮਣੇ ਜੀ, ਪ੍ਰਦੀਪ ਜੀ।
ਚਲੋ ਜੀ, ਬਾਈਟਾਂ ਲਾਓ। ਹਾਂਜੀ ਮੈਮ, ਅੱਜ ਸਕੂਲ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਜਿਹੜੇ ਕਹਿੰਦੇ ਨੇ ਵੀ ਐਜੂਕੇਸ਼ਨ ਜਿਹੜੀ ਹੈ ਨਾ, ਉਹ ਕਿਸੇ ਵੀ ਮੁਲਕ ਦੀ, ਰਾਜ ਦੀ, ਸ਼ਹਿਰ ਦੀ ਉਹ ਨੀਂਹ ਹੁੰਦੀ ਹੈ। ਮਨੁੱਖ ਦੀ ਦਿਮਾਗੀ ਡਿਵੈਲਪਮੈਂਟ ਵਾਸਤੇ ਸਿੱਖਿਆ ਜਿਹੜੀ ਸਭ ਤੋਂ ਵੱਧ ਜ਼ਰੂਰਤ ਹੈ। ਔਰ ਮੈਂ ਪਿਛਲੇ ਬਹੁਤ ਸਾਲਾਂ ਤੋਂ ਮਹਿਸੂਸ ਕਰ ਰਹੀ ਸੀ ਇਹ, ਜਦੋਂ ਮੇਰੇ ਕੋਲ ਇਹ ਪਾਵਰਾਂ ਵੀ ਹੈ ਨਹੀਂ ਸੀ, ਮੇਰੇ ਕੋਲੋਂ ਕਰਨ ਯੋਗ ਕੰਮ ਵੀ ਹੈ ਨਹੀਂ ਸੀ, ਮੈਂ ਕਰ ਵੀ ਨਹੀਂ ਸੀ ਸਕਦੀ ਬਹੁਤ ਪਹਿਲਾਂ ਤੋਂ, ਕਿਉਂਕਿ ਮੈਂ ਇਹਨਾਂ ਜਿੰਨੇ ਜਿੱਥੇ ਅਸੀਂ ਅੱਜ ਸਕੂਲ ਦਾ ਇਹ ਨੀਂਹ ਪੱਥਰ ਰੱਖਿਆ, ਮੈਂ ਇਹ ਸਾਰੇ ਮੁਹੱਲੇ ਜਿਹੜੇ ਇਹਨਾਂ ਨੂੰ ਬਹੁਤ ਡੂੰਘਾਈ ਦੇ ਨਾਲ ਇਹਨਾਂ ਦੇ ਨਾਲ ਮੇਰਾ ਰਾਬਤਾ ਰਿਹਾ ਪਹਿਲਾਂ ਤੋਂ ਹੀ ਸਮਾਜ ਸੇਵਾ ਤੌਰ ਤੇ। ਔਰ ਇਹਨਾਂ ਦੀ ਜਿਹੜੀ ਐਜੂਕੇਸ਼ਨ ਦੀ ਸਮੱਸਿਆ ਮੇਰੇ ਦਿਲੋਂ ਦਿਮਾਗ ਦੇ ਵਿੱਚ ਸੀ, ਉਹਦੇ ਵਾਸਤੇ ਅਸੀਂ ਨਗਰ ਕੌਂਸਲ ਨਾਲ ਮਿਲੇ ਹਾਂ, ਪ੍ਰਧਾਨ ਜੀ ਨਾਲ ਗੱਲਬਾਤ ਕੀਤੀ ਆ ਕਿ ਸਾਨੂੰ ਇੱਕ ਸੇਫ ਤੇ ਵਧੀਆ ਜਗ੍ਹਾ ਚਾਹੀਦੀ ਜਿੱਥੇ ਆਪਾਂ ਸਕੂਲ ਬਣਾ ਸਕਦੇ ਹਾਂ। ਔਰ ਇਹ ਜਗ੍ਹਾ ਜਿਹੜੀ ਆ ਸਾਨੂੰ ਕੌਂਸਲ ਨੇ ਦਿੱਤੀ ਆ ਕਿ ਇੱਥੇ ਆਪਾਂ ਸਕੂਲ ਬਣਾਉਣਾ। ਤੁਸੀਂ ਦੇਖਿਆ ਕਿ ਇਹਦੇ ਨਾਲ ਹੀ ਸਾਡਾ ਮੈਡੀਕਲ ਦਾ ਵੀ ਨਾਲ ਹੀ ਹੋ ਗਿਆ, ਆਮ ਆਦਮੀ ਕਲੀਨਿਕ ਵੀ ਇਸੇ ਜਗ੍ਹਾ 'ਚ ਖੁੱਲ੍ਹ ਗਿਆ। ਔਰ ਇਸੇ ਜਗ੍ਹਾ ਦੇ ਵਿੱਚ ਅਸੀਂ ਪਹਿਲਾਂ ਪ੍ਰਾਇਮਰੀ ਸਕੂਲ ਜਿਹੜਾ ਇੱਥੇ ਬਣਾਵਾਂਗੇ। ਜਦੋਂ ਸਾਡੀ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਕੰਪਲੀਟ ਹੋ ਜੂਗੀ, ਸਾਡੇ ਕੋਲ ਸਟਰੈਂਥ ਪੂਰੀ ਹੋ ਜੂਗੀ, ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਮਿਡਲ ਵੀ ਕਰਾਂਗੇ। ਮਿਡਲ ਤੋਂ ਅੱਗੇ, ਕਿਉਂਕਿ ਜਗ੍ਹਾ ਅਸੀਂ ਇਹ ਇਸੇ ਕਰਕੇ ਸਾਰੀ ਜਗ੍ਹਾ ਇਹਦੇ ਵਿੱਚ ਸਕੂਲ ਵਾਸਤੇ ਲੈ ਰਹੇ ਹਾਂ ਕਿ ਇਹਨੂੰ ਅੱਗੇ ਤੋਂ ਵਧਾਇਆ ਜਾ ਸਕੇ। ਇਹਨੂੰ ਮਿਡਲ ਵੀ ਕਰਾਂਗੇ, ਹਾਈ ਵੀ ਕਰਾਂਗੇ, ਹਾਇਰ ਸੈਕੰਡਰੀ ਵੀ ਕਰਾਂਗੇ। ਉਹ ਡਿਪੈਂਡ ਕਰਦਾ ਕਿ ਸਾਡੇ ਕੋਲ ਸਟਰੈਂਥ ਇੱਥੇ ਕਿੰਨੀ ਪਹੁੰਚਦੀ ਆ। ਇਹਨਾਂ ਚਾਰੇ ਪੰਜੇ ਮੁਹੱਲਿਆਂ ਦੇ ਵਿੱਚ ਕਿਤੇ ਵੀ ਕੋਈ ਕੰਮ ਦਾ ਸਕੂਲ ਹੈ ਨਹੀਂ, ਕੰਮ ਦਾ ਕੀ ਹੈ ਹੀ ਨਹੀਂ। ਇੱਥੇ ਮੁਹੱਲਾ ਬਘਿਆੜਪੁਰਾ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਇੱਕ ਛੋਟੀ ਜਿਹੀ ਥਾਂ ਦੇ ਵਿੱਚ ਸਕੂਲ ਚੱਲਦਾ ਔਰ ਸਾਲਾਂ ਬੱਧੀ ਸਕੂਲ ਉੱਥੇ ਚੱਲਦਾ। ਅਸੀਂ ਆਪਣਾ ਕੀ ਫਿਊਚਰ ਦਾ ਕੀ ਬੱਚਿਆਂ ਨੂੰ ਕਹਿ ਦਈਏ, ਜੇ ਉਹ ਗਲਤ ਰਾਹ ਤੇ ਵੀ ਚਲੇ ਗਏ ਤਾਂ ਉਹਨਾਂ ਨੂੰ ਕੀ ਕਹੀਏ ਕਿ ਜਦ ਅਸੀਂ ਐਜੂਕੇਸ਼ਨ ਹੀ ਨਹੀਂ ਦੇ ਪਾਏ ਤੇ ਉਹਨਾਂ ਦਾ ਇੱਧਰ ਉੱਧਰ ਭਟਕਣਾ ਜਿਹੜਾ ਉਹ ਲਾਜ਼ਮੀ ਸੀ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰਾ ਇੱਕ ਸੁਪਨਾ ਸੀ ਜਿਹੜਾ ਉਹ ਮੈਂ ਪੂਰਾ ਕਰ ਸਕੀ ਹਾਂ ਔਰ ਇਹਨਾਂ ਲੋਕਾਂ ਦੇ ਸੁਪਨੇ ਜਿਨ੍ਹਾਂ ਨੇ ਕਦੀ ਦੇਖੇ ਹੋਣਗੇ ਕਿ ਸਾਡੇ ਬੱਚਿਆਂ ਨੂੰ ਵੀ ਚੰਗਾ ਸਕੂਲ ਮਿਲੂਗਾ, ਉਹ ਪੂਰਾ ਹੋਣ ਜਾ ਰਿਹਾ ਜੀ।
ਮੈਮ, ਕੀ ਕੀ ਸਹੂਲਤਾਂ ਹੋਣਗੀਆਂ ਇਸ ਸਕੂਲ 'ਚ?
ਅਸੀਂ ਇੱਥੇ, ਮੈਂ ਸਹੀ ਪੁੱਛੋ ਤਾਂ ਮੈਂ ਨਾ ਸਿਰਫ ਮੈਨੂੰ ਕੁਝ ਵਿਵੇਕੀ ਗ੍ਰਾਂਟ ਆਈ ਸੀ ਮਾਨਯੋਗ ਸੀਐਮ ਸਾਹਿਬ ਦੇ ਖਾਤੇ ਦੇ ਵਿੱਚੋਂ, ਮੈਂ ਉਹਦੇ ਵਾਸਤੇ ਕੁਝ ਇਹਨਾਂ ਹੀ ਮੁਹੱਲਿਆਂ ਵਾਸਤੇ, ਕੁਝ ਇੱਥੇ ਸਾਡੇ ਕਮਾਲਪੁਰੇ ਦੇ ਵਿੱਚ ਧਰਮਸ਼ਾਲਾ ਬਣਨ ਵਾਲੀ ਸੀ, ਕੁਝ ਉਹਦੇ 'ਚ ਪਾ ਦਿੱਤਾ, ਕੁਝ ਇਸ ਸਕੂਲ ਵਾਸਤੇ ਰੱਖ ਲਿਆ, ਕੁਝ ਅਸੀਂ ਮੁਹੱਲਾ ਉੱਧਰ ਸਾਡੇ ਬਾਜੀਗਰ ਬਸਤੀ 'ਚ ਬਹੁਤ ਗੰਦ ਹੈ, ਉੱਥੇ ਸੜਕ ਬਣਾਈ ਸੀ, ਸੜਕ ਦੇ ਦੁਆਲੇ ਕਰਨ ਵਾਲਾ ਰੱਖ ਲਿਆ ਔਰ ਮੈਂ ਕੋਸ਼ਿਸ਼ ਕੀਤੀ ਸੀ, ਪਰ ਹੁਣ ਇਹ ਸਕੂਲ ਜਿਹੜਾ ਨਾ ਵੱਡਾ ਰੂਪ ਲੈ ਗਿਆ। ਅਸੀਂ ਇੱਥੇ ਜਿਹੜਾ ਸਹੂਲਤਾਂ ਦੇ ਨਾਮ ਤੇ ਤਾਂ ਸਭ ਤੋਂ ਪਹਿਲਾਂ ਅਸੀਂ ਚੰਗੀ ਬਿਲਡਿੰਗ ਬਣਾ ਲਈਏ।
ਜਿੱਥੇ ਜਿਨ੍ਹਾਂ ਬੱਚਿਆਂ ਨੇ ਨਾ ਕਦੀ ਦੇਖੇ ਤੇ ਨਾ ਕਦੀ ਅੱਗੋਂ ਦੇਖਣ ਦੀ ਉਮੀਦ ਸੀ, ਇੱਕ ਚੰਗੀ ਸਨਮਾਨਯੋਗ ਥਾਂ ਬੱਚਿਆਂ ਨੂੰ ਬਹਿਣ ਵਾਸਤੇ ਮਿਲਣਾ, ਇੱਕ ਸ਼ਾਨਦਾਰ ਸਕੂਲ ਇੱਥੇ ਅਸੀਂ ਬਣਾਵਾਂਗੇ। ਔਰ ਪਿਛਲੀ ਮੀਟਿੰਗ ਜਿਹੜੀ ਆ ਨਗਰ ਕੌਂਸਲ ਦੀ, ਕੋਰਮ ਪੂਰਾ ਨਹੀਂ ਹੋ ਸਕਿਆ, ਉਹਦੇ ਵਿੱਚ ਇਹ ਸਾਰੀ ਦੀ ਸਾਰੀ ਜਗ੍ਹਾ ਜਿਹੜੀ ਆ ਉਹ ਐਜੂਕੇਸ਼ਨ ਬੋਰਡ ਦੇ ਨਾਮ ਤੇ ਕੀਤੀ ਜਾਣੀ ਆ, ਜਿਹਦੇ ਵਿੱਚ ਸਾਨੂੰ ਇਹ ਸਾਰੀ ਜਗ੍ਹਾ ਮਿਲ ਜੂਗੀ। ਤੇ ਫਿਲਹਾਲ ਅਸੀਂ ਇਹਨੂੰ ਸਟਾਰਟ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਇਹ 27 ਕੁ ਲੱਖ ਰੁਪਏ ਦਾ ਪ੍ਰੋਜੈਕਟ ਆ, ਜਿਹੜੀ ਬਿਲਡਿੰਗ ਆ। ਔਰ ਸਪਟੈਂਬਰ ਦੇ ਵਿੱਚ ਇਹ ਸਕੂਲ ਸਾਡਾ ਜਿਹੜਾ ਨਾ ਉਹ ਪੰਜਾਬ ਸਰਕਾਰ ਦੀ ਨਵੀਂ ਸਕੀਮ ਜਿਹੜੀ ਆ ਹੈਪੀਨੈਸ, ਉਹ ਵੀ ਸਕੀਮ ਜਿਹੜੀ ਇਹਦੇ ਤੇ ਲਾਗੂ ਹੋਊਗੀ। ਅਸੀਂ ਇਸ ਸਕੂਲ ਨੂੰ ਕੋਈ 50 ਲੱਖ ਤੋਂ ਉੱਪਰ ਦੀ ਕੀਮਤ ਲਗਾ ਕੇ ਇੱਕ ਸ਼ਾਨਦਾਰ ਬੱਚਿਆਂ ਨੂੰ ਬਹੁਤ ਪਿਆਰਾ ਸਕੂਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚਿਆਂ ਦੇ ਹਵਾਲੇ ਕਰਾਂਗੇ। ਤੁਸੀਂ ਸਹੂਲਤਾਂ ਦਾ ਅੰਦਾਜ਼ਾ ਲਾ ਲਓ ਕਿ ਵਾਸ਼ਰੂਮ ਵਗੈਰਾ ਅਸੀਂ ਇਮੀਡੀਏਟਲੀ ਸਟਾਰਟ ਕਰ ਰਹੇ ਹਾਂ। ਹਰ ਇੱਕ ਤਰ੍ਹਾਂ ਦੀ ਬਹੁਤ ਪਿਆਰਾ, ਬਹੁਤ ਸੋਹਣਾ ਸਕੂਲ ਮੈਂ ਆਪਣੇ ਬੱਚਿਆਂ ਨੂੰ ਦੇਣਾ ਚਾਹੁੰਦਾ।
ਮੈਮ, ਕਬ ਤੱਕ ਇਹ ਬਿਲਡਿੰਗ ਸ਼ੁਰੂ ਹੋ ਜਾਏਗੀ ਬਣਨੀ?
ਮੈਮ, ਜੇਕਰ ਗੱਲ ਕਰੀਏ,
ਬਿਲਡਿੰਗ ਤਾਂ ਅੱਜ ਇਸੇ ਕਰਕੇ ਸ਼ੁਰੂਆਤ ਕੀਤੀ ਹੈ ਜੀ। ਬਿਲਡਿੰਗ ਇਹਦੇ ਟੈਂਡਰ ਹੋ ਚੁੱਕੇ, ਵਰਕ ਆਰਡਰ ਹੋ ਚੁੱਕੇ, ਬਿਲਡਿੰਗ ਅਸੀਂ ਸਟਾਰਟ ਕਰ ਦੇਣੀ ਹੈ। ਜਸਟ ਸਾਡਾ ਇੱਕ ਮਤਾ ਜਿਹੜਾ ਹੈ ਉਹ ਚਲਿਆ ਜਾਊਗਾ ਤਾਂ ਉਸ ਤੋਂ ਬਾਅਦ ਸਾਨੂੰ ਪੰਜਾਬ ਸਰਕਾਰ ਦੀ ਬਾਕੀ ਗ੍ਰਾਂਟ ਵੀ ਰਿਲੀਜ਼ ਹੋਊਗੀ। ਇਨ ਕੇਸ ਜੇ ਕੋਈ ਜ਼ਰੂਰਤ ਪੈਂਦੀ ਹੈ ਤਾਂ ਇਹ ਸਾਰੇ ਸਾਡੇ ਸ਼ਹਿਰ ਦਾ ਹੀ ਪੈਸਾ ਅਸੀਂ ਨਗਰ ਕੌਂਸਲ ਕੋਲੋਂ ਵੀ ਇਹਦੇ ਵਾਸਤੇ ਮਦਦ ਲਵਾਂਗੇ। ਔਰ ਪ੍ਰਧਾਨ ਜੀ ਨੇ ਕਹਿ ਵੀ ਦਿੱਤਾ ਹੋਇਆ ਕਿ ਵੀ ਇਹ ਸਕੂਲ ਨੂੰ ਵਧੀਆ ਬਣਾਵਾਂਗੇ, ਇਹਦੇ ਵਿੱਚ ਜਿੰਨੇ ਵੀ ਪੈਸੇ ਲੱਗਣਗੇ ਕੌਂਸਲ ਆਪਣੇ ਵੱਲੋਂ ਵੀ ਪੈਸੇ ਪਾਊ।
ਮੈਡਮ, ਇਸ ਤੋਂ ਪਹਿਲੇ ਇੱਕ ਪਾਰਕ ਹੁੰਦਾ ਸੀ, ਪਾਰਕ ਲਈ ਵੀ ਕੁਝ ਜਗ੍ਹਾ ਛੱਡੀ ਜਾਵੇਗੀ ਜੀ?
ਜਦੋਂ ਸਕੂਲ ਦੀ ਬਾਉਂਡਰੀ ਦੇ ਵਿੱਚ ਅਸੀਂ ਬਿਲਡਿੰਗ ਤਾਂ ਜਿਹੜੀ ਆ ਉਹ 6-7 ਮਰਲਿਆਂ 'ਚ ਬਣੂਗੀ, 10 ਮਰਲਿਆਂ 'ਚ ਬਣ ਜੂਗੀ। ਬਾਕੀ ਸਾਰੀ ਅਸੀਂ ਬੱਚਿਆਂ ਵਾਸਤੇ ਪਾਰਕ ਹੀ ਬਣਾਉਣੀ ਆ। ਉਹ ਪਾਰਕ ਜਿਹੜੀ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਸ਼ਾਮ ਦੇ ਟਾਈਮ ਓਪਨ ਕਰੀਏ ਕਿ ਜਿਹੜੇ ਲੋਕ ਆਪਣੀ ਸੈਰ ਕਰ ਸਕਣ। ਸਵੇਰ ਦੇ ਟਾਈਮ ਵੀ ਓਪਨ ਕਰਾਂਗੇ, ਸ਼ਾਮ ਦੇ ਟਾਈਮ ਵੀ ਓਪਨ ਕਰਾਂਗੇ, ਉਹਦੇ ਅਰੇਂਜਮੈਂਟ ਕਰਾਂਗੇ ਕਿ ਇਹਨੂੰ ਐਜ਼ ਏ ਪਾਰਕ we use ਕੀਤਾ ਜਾ ਸਕੇ।
ਸਕੂਲ ਦੀ ਗਰਾਊਂਡ ਜੋ ਕਿ ਜ਼ਰੂਰੀ ਹੁੰਦੀ ਹੈ ਬੱਚਿਆਂ ਵਾਸਤੇ, ਤੇ ਉਸ ਵਾਸਤੇ ਕੀ ਸੋਚਦੇ ਆਂਗੇ ਮੈਮ?
ਕਰਾਂਗੇ ਚਾਰਾ ਜੋ ਛੋਟੀਆਂ ਗਰਾਊਂਡਾਂ ਤੇ ਇੱਥੇ ਬਣ ਜਾਣਗੀਆਂ, ਚਾਰ ਕਨਾਲ ਜਗ੍ਹਾ ਬਹੁਤ ਹੁੰਦੀ ਆ, ਛੋਟੀਆਂ ਗਰਾਊਂਡਾਂ ਤਾਂ ਬਣਨਗੀਆਂ।
ਜੀ।
ਜੇ ਕੋਈ ਹੋਰ ਜ਼ਰੂਰਤ ਪਊਗੀ ਤਾਂ ਨੇੜੇ ਭਵਿੱਖ ਦੇ ਵਿੱਚ ਕੋਈ ਹੋਰ ਵੀ ਚਾਰਾਜੋਈ ਕਰਾਂਗੇ ਕਿ ਜਿੱਥੇ ਬੱਚਿਆਂ ਲਈ ਗਰਾਊਂਡਾਂ ਦਿੱਤੀਆਂ ਜਾ ਸਕਣ।
ਕਿੰਨਾ ਰਕਬਾ ਜੀ ਤਕਰੀਬਨ ਇਹ?
ਇਹ 4 ਕਨਾਲ ਦਾ ਰਕਬਾ ਹੈ ਜੀ, 84 ਮਰਲੇ ਦਾ।
84 ਮਰਲੇ।
ਹਾਂਜੀ,
84 ਮਰਲੇ ਦੇ ਵਿੱਚ ਇੱਕ ਸਕੂਲ ਤੇ ਇੱਕ ਪਾਰਕ ਤੇ ਗਰਾਊਂਡ ਬਣ ਸਕਦੀ ਹੈ।
ਸਭ ਕੁਝ ਬਣ ਸਕਦਾ, ਵਧੀਆ ਬਣ ਸਕਦਾ ਜੀ, ਬਣਾਵਾਂਗੇ।
Thank you. ਜੀ, ਬਹੁਤ ਬਹੁਤ ਧੰਨਵਾਦ ਜੀ ਮੈਮ।
ਹਾਂਜੀ, 4 ਕਨਾਲ ਬਹੁਤ ਹੁੰਦਾ ਜੀ। ਓਕੇ ਜੀ, ਸ਼ੁਕਰੀਆ ਜੀ।
ਹਾਂਜੀ ਪ੍ਰਧਾਨ ਜੀ, ਅੱਜ ਇੱਕ ਸਕੂਲ ਦਾ ਉਦਘਾਟਨ ਕੀਤਾ ਜਾ ਰਿਹਾ ਹੈਗਾ, ਸ਼ੁਰੂਆਤ ਕੀਤੀ ਜਾ ਰਹੀ ਹੈ ਆਪਾਂ ਕਹਿ ਸਕਦੇ ਸਕੂਲ ਦੀ, ਕੀ ਕਹਿਣਾ ਚਾਹੋਗੇ?
ਨੀਂਹ ਪੱਥਰ ਜੋ।
ਬਿਲਕੁਲ ਜੀ, ਇਹ ਸਾਡਾ ਜਿਹੜਾ ਇੱਕ ਮੰਦਰ ਧਰਮਸ਼ਾਲਾ ਸੀ, ਉਹਦੇ ਵਿੱਚ ਇੱਕ ਕਮਰੇ ਦੇ ਵਿੱਚ ਸਕੂਲ ਜਿਹੜਾ ਚੱਲ ਰਿਹਾ ਸੀ ਔਰ ਉੱਥੇ ਵੀ ਹਾਲਾਤ ਜਿਹੜੇ ਸੀਗੇ ਬਹੁਤ ਤਰਸਯੋਗ ਸੀਗੇ। ਔਰ ਸਾਡੇ ਜਿਹੜੇ ਕੌਂਸਲਰ ਸਾਥੀ ਆ ਰਮੇਸ਼, ਸੌਰੀ, ਆਪਣੇ ਬੰਗੜ ਸਾਹਿਬ ਔਰ ਸ਼ੇਰਪੁਰ ਜੀ, ਇਹਨਾਂ ਨੇ ਵੀ ਉਦੋਂ ਮੈਨੂੰ ਕਿਹਾ ਸੀ ਕਿ ਆਪਾਂ ਉੱਥੇ ਵਿਜ਼ਿਟ ਕਰੀਏ। ਅਸੀਂ ਗਏ ਵੀ ਆ, ਦੇਖਿਆ ਵੀ ਆ, ਬੜੀ ਤਰਸਯੋਗ ਹਾਲਤ ਦੇ ਵਿੱਚ ਬੱਚੇ ਪੜ੍ਹਦੇ ਸੀ। ਔਰ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਇੱਕ ਕਮਰੇ ਦੇ ਵਿੱਚ ਆਪਾਂ ਕਿੰਨੇ ਕੁ ਬੱਚੇ ਪੜ੍ਹਾ ਸਕਦੇ ਹਾਂ। ਸੋ ਇਸ ਕਰਕੇ ਸਾਡੇ ਵੀ ਮਨ 'ਚ ਸੀਗਾ ਕਿ ਇਹਨੂੰ ਸਕੂਲ ਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਉਦੋਂ ਸ਼ੇਰਪੁਰ ਸਾਹਿਬ ਨੇ ਰਾਬਤਾ ਵੀ ਕੀਤਾ ਸੀ ਐਜੂਕੇਸ਼ਨ ਬੋਰਡ ਦੇ ਨਾਲ। ਚਲੋ, ਤੇ ਜਦੋਂ ਕਹਿੰਦੇ ਹੁੰਦੇ ਵੀ ਜਿਹੜਾ ਕੰਮ ਜਦੋਂ ਹੋਣਾ ਉਦੋਂ ਹੀ ਹੋਣਾ, ਤੇ ਫਿਰ ਉਸ ਤੋਂ ਬਾਅਦ ਐਮਐਲਏ ਸਾਹਿਬ ਨੇ ਵੀ ਸਾਨੂੰ ਕਿਹਾ ਵੀ ਇਹਦੇ ਵਿੱਚ ਤੁਸੀਂ ਇੱਕ ਮਤਾ ਪਾ ਕੇ ਜਿਹੜੀ ਹੈਗੀ ਆ ਸਾਨੂੰ ਜਗ੍ਹਾ ਦੇ ਦਿਓ ਤੇ ਇਹਦੇ ਵਿੱਚ ਸਕੂਲ ਜਿਹੜੀ ਹੈਗੀ ਮੈਂ ਲੈ ਕੇ ਆਉਂਗੀ ਪੈਸੇ ਸਰਕਾਰ ਦੇ ਕੋਲੋਂ। ਔਰ ਇਹਨਾਂ ਨੇ ਵੀ ਬੜੀ ਅੱਛੇ ਤਰੀਕੇ ਨਾਲ ਔਰ ਬੜੀ ਜਲਦੀ, ਮੈਂ ਕਹਿੰਦਾ ਕਿ ਇੰਨੀ ਜਲਦੀ ਕੰਮ ਜਿਹੜਾ ਹੈਗਾ ਮੈਂ ਨਹੀਂ ਦੇਖਿਆ ਕਿ ਇੰਨੀ ਜਲਦੀ ਜਿਹੜਾ ਪੈਸੇ ਵੀ ਆ ਜਾਣ, ਬਿਲਡਿੰਗ ਵੀ ਸਟਾਰਟ ਹੋ ਜਾਵੇ। ਬਹੁਤ ਜਲਦੀ ਮੈਡਮ ਨੇ ਜਿਹੜੇ ਆ ਉਹ ਪੈਸੇ ਲੈ ਕੇ ਆਉਂਦੇ ਆ ਤੇ ਅੱਜ ਜਿਹੜਾ ਹੈਗਾ ਉਹ ਆਪਾਂ ਜਿਹੜਾ ਸਕੂਲ ਦਾ ਨੀਂਹ ਪੱਥਰ ਰੱਖਿਆ ਔਰ ਉਮੀਦ ਕਰਦੇ ਆ ਕਿ ਸਤੰਬਰ ਅਕਤੂਬਰ ਦੇ ਵਿੱਚ ਇਹ ਬਿਲਡਿੰਗ ਤਿਆਰ ਹੋ ਜਾਏਗੀ ਤੇ ਸਾਡੇ ਜਿਹੜੇ ਇੱਧਰਲੇ ਪਾਸੇ ਬੱਚੇ ਹੈਗੇ ਆ, ਇਹਨਾਂ ਨੂੰ ਜਿਹੜਾ ਪੜ੍ਹਨ ਲਈ ਇੱਕ ਵਧੀਆ ਤੇ ਸੁਚੱਜੀ ਜਗ੍ਹਾ ਜਿਹੜੀ ਆ ਉਹ ਮਿਲ ਜਾਏਗੀ।
ਸਰ, ਨਗਰ ਕੌਂਸਲ ਵੱਲੋਂ ਕਿੰਨਾ ਕੁ ਸਹਿਯੋਗ ਕੀਤਾ ਜਾਏਗਾ?
ਨਗਰ ਕੌਂਸਲ ਵੱਲੋਂ ਹਮੇਸ਼ਾ ਹੀ ਸਹਿਯੋਗ ਹੈ ਜੀ। ਜੋ ਐਮਐਲਏ ਸਾਹਿਬ ਸਾਨੂੰ ਕਹਿ ਦਿੰਦੇ ਆ, ਜੋ ਐਮਐਲਏ ਸਾਹਿਬ ਸਾਨੂੰ ਦੱਸ ਦਿੰਦੇ ਆ, ਅਸੀਂ ਬਿਲਕੁਲ ਸਹਿਯੋਗ ਕਰਦੇ ਆ ਐਮਐਲਏ ਸਾਹਿਬ ਨਾਲ। ਔਰ ਐਮਐਲਏ ਸਾਹਿਬ ਦਾ ਵੀ ਬੜਾ ਸਹਿਯੋਗ ਹੈ ਨਗਰ ਕੌਂਸਲ ਨੂੰ। ਇਹ ਵੀ ਟਾਈਮ ਟੂ ਟਾਈਮ ਜਿਹੜੇ ਨਗਰ ਕੌਂਸਲ ਵਾਸਤੇ ਜੋ ਫੰਡਸ ਹੈਗੇ ਆ ਉਹ ਲਿਆਉਂਦੇ ਰਹਿੰਦੇ ਆ ਤੇ ਸਾਨੂੰ ਵੀ ਜੋ ਹੁਕਮ ਲਾਉਂਦੇ ਆ ਤੇ ਅਸੀਂ ਜ਼ਰੂਰ ਉਹਨੂੰ ਪੂਰਾ ਕਰਦੇ ਆ।
ਮੈਂ ਇੱਕ ਸਵਾਲ ਪਹਿਲੇ ਵੀ ਕੀਤਾ ਸੀ ਕਿ ਇੱਥੇ ਇੱਕ ਪਾਰਕ ਹੁੰਦਾ ਸੀ, ਬੱਚੇ ਖੇਡਦੇ ਹੁੰਦੇ ਸੀਗੇ, ਉਹ ਪਾਰਕ ਵੀ ਨਾਲ ਨਾਲ ਬਣੇਗਾ ਇਹਦੇ ਵਿੱਚ?
ਬਿਲਕੁਲ, ਪਤਾ ਕੀ ਹੈ ਜੀ, ਦੇਖੋ ਅੱਗੇ ਅਸੀਂ ਇਹ ਤਕਰੀਬਨ 7 ਕੁ ਮਰਲੇ ਜਗ੍ਹਾ ਸਕੂਲ ਵਾਸਤੇ ਦਿੱਤੀ ਸੀ, 7 ਮਰਲੇ ਇਨਫ ਸੀ ਬਿਲਡਿੰਗ ਵਾਸਤੇ। ਉਸ ਤੋਂ ਬਾਅਦ ਫਿਰ ਐਮਐਲਏ ਸਾਹਿਬ ਨੇ ਵੀ, ਸਾਡੇ ਸਾਥੀਆਂ ਨੇ ਵੀ ਧਿਆਨ 'ਚ ਲਿਆਂਦਾ, ਔਰ ਸ਼ੇਰਪੁਰ ਸਾਹਿਬ ਖੜੇ ਆ, ਬੰਗਰ ਸਾਹਿਬ ਨੇ ਵੀ ਮੈਨੂੰ ਕਿਹਾ ਇਹਨਾਂ ਦੇ ਆਪਣਾ ਵੀ ਇੱਥੇ ਜਿਹੜੀ ਜਗ੍ਹਾ ਹੈਗੀ ਆ ਇੱਥੇ ਪਾਰਕ ਵਾਸਤੇ ਕੀ ਬਣੇਗਾ। ਉਸ ਤੋਂ ਬਾਅਦ ਜਗ੍ਹਾ ਜਿਹੜੀ ਆ ਸਕੂਲ ਨੂੰ ਦੇ ਦੇਣ ਲੱਗੇ ਆ, ਜਿਸ ਦੇ ਨਾਲ ਇੱਕ ਇੱਥੇ ਵਧੀਆ ਪਲੇਗਰਾਊਂਡ ਬਣ ਜਾਏਗਾ ਔਰ ਪਲੇਗਰਾਊਂਡ ਦੇ ਵਿੱਚ ਜਿਹੜੇ ਆਪਣੇ ਬਾਹਰਲੇ ਕਹਿ ਲਓ ਵੀ ਜਿੱਦਾਂ ਆਪਣੇ ਹੋਰ ਬੱਚੇ ਜਿਹੜੇ ਹੈਗੇ ਆ ਉਹ ਪਲੇਗਰਾਊਂਡ ਦੇ ਵਿੱਚ ਖੇਡ ਸਕਣਗੇ ਔਰ ਬਜ਼ੁਰਗ ਜਿਹੜੇ ਆ ਉਹ ਆਪਣਾ ਇੱਥੇ ਸੈਰ ਕਰ ਸਕਣਗੇ।
Thank you. Pradeep ji, ਅੱਜ ਤੁਹਾਡੇ ਇਲਾਕੇ ਦੇ ਵਿੱਚ ਪਹਿਲੇ ਆਮ ਆਦਮੀ ਕਲੀਨਿਕ ਖੁੱਲਿਆ, ਅੱਜ ਇੱਕ ਸਕੂਲ ਦਾ ਨੀਂਹ ਪੱਥਰ ਰੱਖਿਆ ਐਮਐਲਏ ਸਾਹਿਬ ਨੇ, ਕੀ ਕਹਿਣਾ ਚਾਹੋਗੇ ਇਹਦੇ ਮੁੱਦੇ?
ਦੇਖੋ ਜੀ, ਬਹੁਤ ਹੀ ਖੁਸ਼ੀ ਦੀ ਗੱਲ ਆ ਅੱਜ ਵੀ ਅੱਜ ਸਾਡੇ ਸ਼ਹਿਰ ਨਕੋਦਰ ਦੇ ਵਿੱਚ ਜਿਹੜਾ ਕਿ ਥੋੜ੍ਹਾ ਬੈਕਵਰਡ ਏਰੀਆ ਸੀਗਾ, ਸ਼ੇਰਪੁਰ, ਬਘਿਆੜਪੁਰ, ਕਮਾਲਪੁਰ ਜਾਂ ਮੁਹੱਲਾ ਗੁਰੂ ਨਾਨਕਪੁਰ, ਇੱਥੇ ਪੜ੍ਹਨ ਵਾਸਤੇ ਬੱਚਿਆਂ ਵਾਸਤੇ ਸਕੂਲ ਕੋਈ ਨਹੀਂ ਸੀਗਾ। ਹਰ ਪਰਿਵਾਰ ਐਡੇ ਯੋਗ ਨਹੀਂ ਹੁੰਦਾ ਕਿ ਉਹ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਈ ਕਰਵਾ ਸਕੇ। ਸੋ ਇੱਥੇ ਅੱਜ ਤੋਂ 40 ਕੁ ਸਾਲ ਪਹਿਲਾਂ ਮੁਹੱਲਾ ਸ਼ੇਰਪੁਰ ਦੇ ਨਾਂ 'ਤੇ ਸਕੂਲ ਸੀਗਾ, ਪ੍ਰਾਇਮਰੀ ਸਕੂਲ। ਉੱਥੇ ਪਹਿਲਾਂ ਮਸੀਤ ਵਿੱਚ ਇਹ ਚੱਲਦਾ ਸੀਗਾ। ਫਿਰ ਥੋੜ੍ਹਾ ਟਾਈਮ ਬਾਅਦ ਮੁਹੱਲਾ ਬਘਿਆੜਪੁਰ ਦੇ ਵਿੱਚ, ਜੋ ਕਿ ਬਾਲਮੀਕ ਮਹਾਰਾਜ ਜੀ ਦੀ ਧਰਮਸ਼ਾਲਾ, ਉੱਥੇ ਇਹ ਸਕੂਲ ਚੱਲ ਰਿਹਾ ਸੀਗਾ, ਪਰ ਬੱਚਿਆਂ ਦੀ ਸਟਰੈਂਥ ਜ਼ਿਆਦਾ ਹੋਣ ਦਾ ਕਰਕੇ ਉੱਥੇ ਸਹੀ ਨਹੀਂ ਸੀ ਚੱਲ ਪਾ ਰਿਹਾ। ਹੁਣ ਅਸੀਂ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ, ਸਾਡੇ ਹਲਕੇ ਦੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜੀ ਦੇ ਅਤੇ ਨਗਰ ਕੌਂਸਲ ਦੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇੱਥੇ ਬਹੁਤ ਹੀ ਸ਼ਾਨਦਾਰ ਸਕੂਲ ਇੱਥੇ ਬਣਨ ਜਾ ਰਿਹਾ ਵਾ ਜੀ।
ਇੱਕ ਕਾਮਯਾਬ ਪਹਿਲੇ ਤਾਂ ਕਲੀਨਿਕ ਚੱਲ ਰਿਹਾ ਸੀਗਾ, ਕਲੀਨਿਕ ਦੇ ਨਾਲ ਹੁਣ ਸਕੂਲ ਆ, ਇਸ ਤੋਂ ਇਲਾਵਾ ਵੀ ਕੁਝ ਸੋਚਿਆ ਹੋਰ?
ਜੀ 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 ਬਿਲਕੁਲ, ਇੱਕ ਸੋਚ ਲੈ ਕੇ ਤੁਰੇ ਸੀਗੇ ਵੀ ਉਹਨੂੰ ਵੀ ਆਪਣੇ ਏਰੀਏ ਨੂੰ, ਆਪਣੇ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਵਾ। ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੇ MLA ਸਾਹਿਬ ਦਾ ਵੀ ਉਹ ਵੀ ਹਰ ਚੀਜ਼ ਨੂੰ ਸਾਡੀ ਕਹੀ ਹੋਈ ਨੂੰ ਬਿਲਕੁਲ ਪੂਰਾ ਉਹ 'ਤੇ ਖਰਾ ਉਤਰਦੇ ਆ।
ਪ੍ਰਦੀਪ ਜੀ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ ਵੀ ਸਾਰੇ ਮੇਰੇ ਵੀਰ ਭੈਣ ਜੇ ਸਕੂਲ ਦੇ ਇੱਥੇ ਜਦੋਂ ਬਣਦਾ, ਆਪਣੀ ਜਿੰਨੀ ਹੋ ਸਕਦਾ ਪਹਿਲਾਂ ਸਲਾਹ ਦੇਣ ਵੀ ਆਪਾਂ ਕਿਹੋ ਜਿਹਾ ਚਾਹੁੰਦੇ, ਕਿਉਂਕਿ ਨਕਸ਼ਾ ਤਾਂ ਪਾਸ ਹੋ ਜਾਣਾ ਵਾ ਕਮੇਟੀ ਵੱਲੋਂ। ਹੁਣ ਥੋੜ੍ਹਾ ਜਿਹਾ ਆਪਣਾ ਆਪਣਾ ਸੁਜੈਸ਼ਨ ਵੀ ਦੇਣ ਤਾਂ ਕਿ ਆਪਾਂ ਆਪਣੇ ਬੱਚਿਆਂ ਵਾਸਤੇ ਵਧੀਆ ਭਵਿੱਖ ਉਹਨਾਂ ਦਾ ਸਿਰਜਦੇ ਹੋਏ ਵਧੀਆ ਉਹਨਾਂ ਨੂੰ ਐਜੂਕੇਸ਼ਨ ਦੇਈਏ।
ਪ੍ਰਦੀਪ ਜੀ, ਇੱਕ ਗੱਲ ਜ਼ਰੂਰ ਮੈਂ ਕਹਿਣਾ ਚਾਹਾਂਗਾ, ਪਾਰਕ ਸੀ ਇੱਥੇ ਪਹਿਲੇ, ਪਾਰਕ ਲਈ ਜਗ੍ਹਾ ਜ਼ਰੂਰ ਇੱਥੇ ਹੋਣੀ ਚਾਹੀਦੀ ਤਾਂ ਕਿ ਆਮ ਨਾਗਰਿਕ ਵੀ ਜਿਹੜੇ ਪਾਰਕ ਦੇ ਵਿੱਚ ਆ ਸਕਣ।
ਜੀ ਬਿਲਕੁਲ, ਇੱਥੇ ਜਿਹੜੀ ਪਾਰਕ ਹੋਵੇਗੀ, ਬਿਲਡਿੰਗ ਤੋਂ ਇਲਾਵਾ ਜਿਹੜੀ ਜਗ੍ਹਾ ਬਚਣੀ ਉਹ ਪਾਰਕ ਹੋਵੇਗੀ। ਜਿਵੇਂ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਮੂਹਰੇ ਜਿਹੜੀ ਜਗ੍ਹਾ ਉਹ ਕਮਰਸ਼ੀਅਲ ਹੋਵੇਗੀ। ਸੋ ਬਹੁਤ ਵਧੀਆ ਇੱਥੇ ਜਿਹੜੇ ਚਾਰ ਕੁ ਕਨਾਲਾਂ, ਬੜਾ ਵਧੀਆ ਇਹਦੇ ਵਿੱਚ ਸਾਰਾ ਇੱਥੇ ਮਾਹੌਲ ਬਣੇਗਾ।
ਓਕੇ ਜੀ।
ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਭਾਜੀ, ਮੈਂ ਮੈਡਮ ਦੇ ਨਾਲ 10 ਮਿੰਟ ਦੇ ਮੈਂ ਸਾਹਿਬ ਨਾਲ ਬਾਅਦ ਚ।
ਫਰੇਮ ਖੁੱਲਣਾ ਨਹੀਂ।
ਮੈਡਮ, ਸਾਹਮਣੇ ਦੇਖੀ।
ਲੰਘ ਹੀ ਆਉਣ ਗਿਆ।